ਗੂਜਰੀ ਮਹੱਲਾ ਚੌਥਾ ਘਰ ਤੀਜਾ। ਮਾਈ ਬਾਪ ਪੁੱਤਰ ਸਭ ਹਰਿ ਕੇ ਕੀਏ, ਸਭਨਾ ਕੋ ਸੰਬੰਧ ਹਰਿ ਕਰ ਦੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 494। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ, ਗੂਜਰੀ ਮਹੱਲਾ ਚੌਥਾ ਘਰ ਤੀਜਾ, ਤੀਜੇ ਘਰ ਚ ਗਾਉਣ ਦਾ ਉਪਦੇਸ਼। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਾਈ ਬਾਪ ਪੁੱਤਰ ਸਭ ਹਰਿ ਕੇ ਕੀਏ, ਸਭਨਾ ਕੋ ਸੰਬੰਧ ਹਰਿ ਕਰ ਦੀਏ। ਮਾਈ ਬਾਪ ਪੁੱਤਰ ਸਭ ਹਰਿ ਕੇ ਕੀਏ, ਅਰਥਾਤ ਕਿ ਜਿੰਨੇ ਵੀ ਸਾਡੇ ਰਿਸ਼ਤੇ ਨਾਤੇਦਾਰ ਹਨ, ਚਾਹੇ ਮਾਤਾ ਹੈ, ਪਿਤਾ ਹੈ ਜਾਂ ਪੁੱਤਰ ਵਗੈਰਾ ਹਨ, ਭਾਈ ਇਹ ਸਾਰੇ ਹਰੀ ਜੀ ਦੇ ਕੀਤੇ ਹੋਏ ਹਨ, ਹਰੀ ਜੀ ਨੇ ਪੈਦਾ ਕੀਤੇ ਹਨ, ਉਤਪੰਨ ਕੀਤੇ ਹਨ। ਔਰ ਮਹਾਰਾਜ ਕਹਿੰਦੇ, ਸਭਨਾ ਕੋ ਸੰਬੰਧ ਹਰਿ ਕਰ ਦੀਏ। ਇਹਨਾਂ ਸਾਰਿਆਂ ਦੇ ਵਿੱਚ ਜਿਹੜੇ ਸੰਬੰਧ ਸਥਾਪਿਤ ਕੀਤੇ ਨੇ, ਰਿਸ਼ਤੇ ਸਥਾਪਿਤ ਕੀਤੇ ਨੇ, ਜਿਹੜੇ ਜੋੜ ਬਣਾਏ ਨੇ, ਉਹ ਵੀ ਹਰੀ ਜੀ ਨੇ ਆਪ ਹੀ ਪੈਦਾ ਕੀਤੇ ਨੇ। ਇਹ ਨਹੀਂ ਕਿ ਜਿਹੜਾ ਮਰਜ਼ੀ ਜਿਹਦਾ ਮਰਜ਼ੀ ਪਿਤਾ ਬਣ ਗਿਆ, ਜਿਹੜਾ ਮਰਜ਼ੀ ਜਿਹਦੀ ਮਰਜ਼ੀ ਮਾਤਾ ਬਣ ਗਈ, ਜਾਂ ਜਿਹੜਾ ਮਰਜ਼ੀ ਜਿਨ੍ਹਾਂ ਦਾ ਮਰਜ਼ੀ ਪੁੱਤਰ ਬਣ ਗਿਆ। ਇਹ ਜਿਹੜੇ ਵੱਖੋ ਵੱਖਰੇ ਸੰਬੰਧ ਸਥਾਪਿਤ ਕਰਦੇ ਨੇ ਜੀਵਾਂ ਦੇ ਵਿੱਚ, ਉਹ ਅਕਾਲ ਪੁਰਖ ਵਾਹਿਗੁਰੂ ਖੁਦ ਕਰਦੇ ਨੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਮਰਾ ਜੋਰ ਸਭ ਰਹਿਓ ਮੇਰੇ ਬੀਰ, ਹਰਿ ਕਾ ਤਨ ਮਨ ਸਭ ਹਰਿ ਕੈ ਵਸ ਹੈ ਸਰੀਰ। ਰਹਾਉ। ਹਮਰਾ ਜੋਰ ਸਭ ਰਹਿਓ ਮੇਰੇ ਬੀਰ, ਅਰਥਾਤ ਕਿ ਹੇ ਮੇਰੇ ਵੀਰ, ਹੇ ਮੇਰੇ ਭਰਾ, ਹੇ ਮੇਰੇ ਭਾਈ, ਸਾਡੇ ਅੰਦਰ ਦਾ ਸਾਰਾ ਜੋਰ ਅਰਥਾਤ ਤਾਣ ਜਾਂ ਬਲ ਸ਼ਕਤੀ ਆਦਿ ਤਾਂ ਰਹਿ ਚੁੱਕਾ, ਭਾਵ ਕਿ ਅਸੀਂ ਆਪਣੇ ਅੰਦਰ ਦਾ ਹੰਕਾਰ ਵਗੈਰਾ ਮਾਣ ਕਰਨਾ ਛੱਡ ਦਿੱਤਾ ਹੈ। ਔਰ ਮਹਾਰਾਜ ਕਹਿੰਦੇ, ਹਰਿ ਕਾ ਤਨ ਮਨ ਸਭ ਹਰਿ ਕੈ ਵਸ ਹੈ ਸਰੀਰ। ਰਹਾਉ। ਹਰਿ ਕਾ ਤਨ ਮਨ ਅਰਥਾਤ ਕਿ ਹੁਣ ਤਾਂ ਸਾਡਾ ਤਨ ਅਰਥਾਤ ਸਰੀਰ ਜਾਂ ਦੇਹੀ ਅਤੇ ਮਨ ਵੀ, ਮਹਾਰਾਜ ਕਹਿੰਦੇ ਗੱਲ ਕੀ, ਸਭ ਹਰਿ ਕੈ ਵਸ ਹੈ ਸਰੀਰ, ਸਾਡਾ ਸਾਰਾ ਸਰੀਰ ਵਗੈਰਾ ਹੀ ਹਰੀ ਦੇ ਵਸ ਦੇ ਵਿੱਚ ਹੈ, ਉਸ ਦੇ ਨਿਯੰਤਰਣ ਜਾਂ ਕਾਬੂ ਦੇ ਵਿੱਚ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਭਗਤ ਜਨਾ ਕਉ ਸਰਧਾ ਆਪ ਹਰਿ ਲਾਈ।
ਵਿਚੇ ਗ੍ਰਿਹਸਤ ਉਦਾਸ ਰਹਾਈ। ਭਗਤ ਜਨਾ ਕੋ ਸਰਧਾ ਆਪ ਹਰਿ ਲਾਈ। ਅਰਥਾਤ ਕਿ ਹਰੀ ਜੀ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਅਰਥਾਤ ਖੁਦ ਹੀ ਭਗਤ ਜਨਾਂ ਦੇ ਹਿਰਦੇ ਦੇ ਵਿੱਚ ਆਪਣੀ ਸ਼ਰਧਾ ਉਤਪੰਨ ਕੀਤੀ, ਆਪਣੀ ਪ੍ਰੀਤ ਲਾਈ, ਆਪਣਾ ਪ੍ਰੇਮ ਪਾਇਆ, ਆਪਣੇ ਚਰਨਾਂ ਦੀ ਖਿੱਚ ਪੈਦਾ ਕੀਤੀ ਹੈ। ਮਹਾਰਾਜ ਕਹਿੰਦੇ, ਵਿਚੇ ਗ੍ਰਿਹਸਤ ਉਦਾਸ ਰਹਾਈ। ਔਰ ਭਗਤ ਜਨਾਂ ਨੂੰ ਗ੍ਰਿਹਸਤ ਦੇ ਵਿੱਚ ਰਹਿੰਦਿਆਂ ਹੀ, ਮਾਇਆ ਦੇ ਵਿੱਚ ਰਹਿੰਦਿਆਂ ਹੀ ਉਦਾਸ ਰੱਖਿਆ, ਮਾਇਆ ਤੋਂ ਉਪਰਾਮ ਰੱਖਿਆ। ਉਹਨਾਂ ਨੂੰ ਉਦਾਸ ਜੀਵਨ ਧਾਰਨ ਕਰਨ ਦੇ ਲਈ ਗ੍ਰਿਹਸਤ ਅਥਵਾ ਸੰਸਾਰ ਦੇ ਵਿੱਚੋਂ ਉਖੇੜ ਕੇ ਕਿਤੇ ਜੰਗਲਾਂ ਵਗੈਰਾ ਦੇ ਵਿੱਚ ਨਹੀਂ ਖੜਿਆ, ਬਲਕਿ ਗ੍ਰਿਹਸਤ ਦੇ ਵਿੱਚ ਰਹਿੰਦਿਆਂ ਹੀ ਉਹਨਾਂ ਨੂੰ ਗ੍ਰਿਹਸਤ ਤੋਂ ਉਦਾਸ ਕਰ ਦਿੱਤਾ, ਉਪਰਾਮ ਕਰ ਦਿੱਤਾ ਪਾਤਸ਼ਾਹ ਜੀ ਨੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਤਬ ਜੋ ਕਿਛ ਕਰੇ ਸੋ ਮੇਰੇ ਹਰ ਪ੍ਰਭ ਭਾਈ। ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਅਰਥਾਤ ਕਿ ਜਦੋਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਹਿਰਦੇ ਦੇ ਵਿੱਚ, ਅੰਤਸ਼ਕਰਨ ਦੇ ਵਿੱਚ ਜਿਹੜੀ ਪ੍ਰੀਤ ਹੈ ਹਰੀ ਦੇ ਨਾਲ ਬਣ ਆਉਂਦੀ ਹੈ ਨਾ, ਅੰਦਰੋਂ ਉਹਨਾਂ ਦੀ ਪ੍ਰੀਤ ਪੈ ਜਾਂਦੀ ਹਰੀ ਜੀ ਦੇ ਨਾਲ। ਤੇ ਫਿਰ ਮਹਾਰਾਜ ਕਹਿੰਦੇ, ਤਬ ਜੋ ਕਿਛ ਕਰੇ ਸੋ ਮੇਰੇ ਹਰ ਪ੍ਰਭ ਭਾਈ। ਤਾਂ ਫਿਰ ਤਦੋਂ ਫਿਰ ਉਹ ਗੁਰਮੁਖ ਗੁਰੂ ਪਿਆਰੇ ਜੋ ਕੁਝ ਵੀ ਕਰਦੇ ਨੇ, ਸੋ ਹੀ ਮੇਰੇ ਹਰੀ ਪ੍ਰਭੂ ਜੀ ਨੂੰ ਭਾਉਂਦਾ ਹੈ। ਜਿਵੇਂ ਮਹਾਰਾਜ ਦਾ ਬਚਨ ਹੈ ਨਾ, ਜਿਨ ਅੰਤਰ ਪ੍ਰੀਤ ਪਿਰਨ ਕੀ ਜਿਉ ਬੋਲਣ ਤਿਵੈ ਸੁਹਾਨਾ। ਪਿਆਰੇ ਦੀ ਪ੍ਰੀਤ ਹੈ ਜਿਨ੍ਹਾਂ ਦੇ ਅੰਦਰ, ਉਹ ਜਿਵੇਂ ਵੀ ਬੋਲਦੇ ਨੇ ਉਵੇਂ ਹੀ ਫੱਬਦੇ ਨੇ। ਜਾਂ ਹਰ ਕੇ ਸੰਤ ਸਦਾ ਪਰਵਾਨ, ਮਸਤਕ ਸੰਤ ਜਨਾਂ ਨੀਸਾਨ, ਜਾਂ ਫਿਰ ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ ਜੋ ਨਾਮ ਹਰ ਰਾਤੇ। ਉਹ ਜੋ ਵੀ ਕਰਦੇ ਨੇ ਭਾਈ, ਉਹ ਪ੍ਰਭੂ ਜੀ ਨੂੰ ਪ੍ਰਵਾਨ ਹੀ ਪ੍ਰਵਾਨ, ਹਰੀ ਜੀ ਨੂੰ ਪ੍ਰਵਾਨ ਹੀ ਪ੍ਰਵਾਨ ਹੈ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਰੀ ਦੇ ਨਾਲ ਪ੍ਰੀਤ ਬਣ ਆਉਂਦੀ, ਉਹਨਾਂ ਦਾ ਕੀਤਾ ਪ੍ਰਵਾਨ ਹੈ ਪਾਤਸ਼ਾਹ ਨੂੰ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਿਤ ਕਾਰੈ ਕੰਮ ਹਮ ਹਰ ਲਾਏ, ਸੋ ਹਮ ਕਰਹਿ ਜੋ ਆਪ ਕਰਾਏ। ਜਿਤ ਕਾਰੈ ਕੰਮ ਹਮ ਹਰ ਲਾਏ, ਅਰਥਾਤ ਕਿ ਜਿਹੜੇ ਵੀ ਕਾਰਜ ਔਰ ਕੰਮ ਅਰਥਾਤ ਕਿਰਤ ਵਗੈਰਾ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜੀ ਹਰੀ ਜੀ ਆਪ ਸਾਨੂੰ ਲਾਉਂਦੇ ਹਨ। ਕਹਿੰਦੇ, ਸੋ ਹਮ ਕਰਹਿ ਜੋ ਆਪ ਕਰਾਏ। ਤੇ ਅਸੀਂ ਵੀ ਕੇਵਲ ਉਹੀ ਕਾਰਜ ਕਰਨਾ ਕਰਦੇ ਹਾਂ ਜੋ ਹਰੀ ਜੀ ਆਪ ਕਰਵਾਉਂਦੇ ਨੇ। ਜੋ ਅਕਾਲ ਪੁਰਖ ਵਾਹਿਗੁਰੂ ਜੀ ਤੁਰ ਉੱਠ ਕੇ ਸਾਥੋਂ ਆਪ ਕਰਵਾਉਂਦੇ ਨੇ, ਅਸੀਂ ਕੇਵਲ ਉਹੀ ਕਾਰਜ ਕਰਨਾ ਕਰਦੇ ਹਾਂ ਭਾਈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ ਰਾਮ ਨਾਮ ਲਿਵ ਲਾਈ। ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੀ ਭਗਤੀ ਮੇਰੇ ਪ੍ਰਭੂ ਜੀ ਨੂੰ ਭਾ ਜਾਂਦੀ ਹੈ, ਚੰਗੀ ਲੱਗ ਜਾਂਦੀ ਹੈ ਨਾ, ਮਹਾਰਾਜ ਕਹਿੰਦੇ ਤੇ ਜਨ ਨਾਨਕ ਰਾਮ ਨਾਮ ਲਿਵ ਲਾਈ। ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਤੇ ਜਨ ਅਰਥਾਤ ਕਿ ਉਹ ਜਨ ਉਦਾਸ ਰਾਮ ਨਾਮ ਲਿਵ ਲਾਈ, ਉਹਨਾਂ ਦੀ ਮਹਾਰਾਜ ਰਾਮ ਜੀ ਆਪਣੇ ਨਾਮ ਦੇ ਨਾਲ ਲਿਵ ਜੋੜ ਦਿੰਦੇ ਨੇ, ਆਪਣੇ ਚਰਨਾਂ ਦੇ ਨਾਲ ਉਹਨਾਂ ਦੀ ਸੁਰਤੀ ਜੋੜ ਦਿੰਦੇ ਨੇ, ਧਿਆਨ ਜੋੜ ਦਿੰਦੇ ਨੇ। ਜਿਨ੍ਹਾਂ ਦੀ ਭਗਤੀ ਪਾਤਸ਼ਾਹ ਜੀ ਨੂੰ ਪ੍ਰਵਾਨ ਚੜ੍ਹ ਜਾਂਦੀ ਹੈ, ਜਿਨ੍ਹਾਂ ਦੀ ਭਗਤੀ ਮਹਾਰਾਜ ਨੂੰ ਕਬੂਲ ਹੋ ਜਾਂਦੀ ਹੈ। ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ ਰਾਮ ਨਾਮ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।